ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ ਮੇਰੇ ਨਾਲ ਨੇ khushinder singh, ਜਿਹੜੇ ਕਿ ਲੁਧਿਆਣੇ ਵਿੱਚ ਸਮਾਜ ਸੇਵੀ ਹੈਗੇ ਨੇ। ਆਸੇ-ਪਾਸੇ ਜਿੱਧਰ ਵੀ ਕਿਧਰੇ ਕੋਈ ਤਰਾਸਦੀ ਆਉਂਦੀ ਹੈ, ਉੱਥੇ ਜਾ ਜਾ ਕੇ ਸੇਵਾਵਾਂ ਨਿਭਾਉਂਦੇ ਨੇ। ਪੋਲਿਊਸ਼ਨ ਨੂੰ ਲੈ ਕੇ ਪੰਜਾਬ ਦੇ ਪਾਣੀ ਪੋਲਿਊਟ ਹੋ ਰਹੇ ਆ, ਫੈਕਟਰੀਆਂ ਦੀ ਬਦੌਲਤ ਪੰਜਾਬ ਦੇ ਪਾਣੀ ਜਿਹੜਾ ਵਾਤਾਵਰਣ ਗੰਧਲਾ ਹੋ ਰਿਹਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਖਰੇ ਖਰੇ ਕਾਰਜ ਕਰਦੇ ਆ। ਇਹਨਾਂ ਦੇ ਮੁਤਾਬਕ ਮੈਨੂੰ ਅੱਜ ਰੋਪੜ ਦੀ ਜੇਲ੍ਹ ਦੇ ਅੰਦਰੋਂ ਧਮਕੀ ਆਈ ਹੈ। ਇੱਕ ਧਮਕੀ ਦੇਣ ਵਾਲੇ ਨੇ ਕੀ ਕਿਹਾ ਹੈਗਾ ਔਰ khushinder singh ਜੀ ਇਹੋ ਜਿਹਾ ਇੱਦਾਂ ਦਾ ਕੀ ਕਰਦੇ ਹੈਗੇ ਆ ਜਿਹਦੇ ਕਰਕੇ ਕਿਸੇ ਨੂੰ ਧਮਕੀ ਦੇਣ ਤੱਕ ਦੀ ਜ਼ਰੂਰਤ ਪੈ ਗਈ ਹੈ। khushinder singh ਜੀ ਮੇਰੇ ਨਾਲ ਨੇ। ਭਾਈ ਸਾਹਿਬ ਜੀ, ਸਵਾਗਤ ਹੈ ਤੁਹਾਡਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਠੀਕ ਠਾਕ ਹੈ ਜੀ?
ਭਾਈ ਸਾਹਿਬ ਜੀ ਠੀਕ ਹੋ ਤੁਸੀਂ? ਚੜ੍ਹਦੀ ਕਲਾ ਚੋ?
ਹਾਂਜੀ ਹਾਂਜੀ, ਹਮੇਸ਼ਾ।
ਠੀਕ ਆ। ਤੁਹਾਨੂੰ ਧਮਕੀ ਆਈ ਹੈ ਕੋਈ, ਤੁਸੀਂ ਪੋਸਟ ਲਿਖ ਕੇ ਪਾਈ ਹੈ, ਕੀ ਹੋ ਗਿਆ?
ਐਕਚੁਅਲ ਦੇ ਵਿੱਚ ਇਹ ਨਾ ਸਾਨੂੰ ਜਦੋਂ ਸਾਡੀ ਸ਼੍ਰੀ chamkaur sahib ਮੋਰਚਾ ਦੀ ਟੀਮ ਲੱਗੀ ਹੋਈ ਨਾ ਜਦ ਤੋਂ, ਸਾਨੂੰ ਉਦੋਂ ਤੋਂ ਹੀ ਵੱਖ-ਵੱਖ ਰੂਪ ਦੇ ਵਿੱਚ ਧਮਕੀਆਂ ਆਉਂਦੀਆਂ ਸੀਗੀਆਂ ਜੀ।
ਜੀ ਜੀ
ਪਹਿਲਾਂ ਇਦਾਂ ਵੀ ਮੈਸੇਜ ਦੇ ਤੌਰ ਤੇ ਆ ਗਿਆ ਜਾਂ ਕੁਝ ਹੋਰ ਵੱਧ ਘੱਟ ਚੀਜ਼ ਆ ਗਈ, ਉਦਾਂ ਦਾ ਸੀਗਾ।
ਹਾਂਜੀ।
ਹੁਣ ਪਿਛਲੇ ਹਫ਼ਤੇ ਦਾ ਤਾਂ ਥੋੜਾ ਬੋਲਡਲੀ ਜ਼ਿਆਦਾ ਆਉਣ ਲੱਗ ਗਿਆ।
ਅੱਛਾ।
ਹੁਣ ਫਿਰ ਜਦੋਂ ਆ ਰੋਪੜ ਤੋਂ ਆਈ, ਉਹਨਾਂ ਨੂੰ ਗੱਲ ਵੀ ਕੀਤੀ ਤਾਂ ਉਹਨੇ ਇੱਕ ਤਾਂ ਬੰਦੇ ਨੇ ਕਿਹਾ ਵੀ ਮੈਂ ropar jail ਤੋਂ ਬੋਲਦਾ।
ਅੱਛਾ ਜੀ।
ਫਿਰ ਉਹਨੇ ਫੋਨ ਕੱਟਿਆ, ਫਿਰ ropar jail ਦੇ ਵਿੱਚੋਂ ਉਹਨੇ ਫੋਟੋ ਵੀ ਭੇਜੀ, ਅੱਧਾ ਕੁ ਆਪਣਾ ਚਿਹਰਾ ਜਿਹਾ ਲੁਕੋ ਕੇ ਅੱਧਾ ਕੁ ਵਿੱਚ ਨਾਲ ਦਿਖਦਾ।
ਅੱਛਾ ਅੱਛਾ ਅੱਛਾ।
ropar jail ਦੇ ਗੁਰਦੁਆਰਾ ਸਾਹਿਬ ਦੀ ਸੀਗੀ ਜੀ ਉਹ ਫੋਟੋ।
ਹਾਂ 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 ਹਾਂ। ਅੱਛਾ ਅੱਛਾ। ਕੀ ਕੀ ਕਹਿ ਰਹੇ ਤੁਹਾਨੂੰ, ਕੀ ਕਿਹਾ ਕੀ ਹੈ?
ਹਾਂਜੀ, ਨਹੀਂ ਉਹਨੇ ਪ੍ਰੂਫ ਕੀਤਾ ਵੀ ਮੈਂ ਜੇਲ੍ਹ ਦੇ ਵਿੱਚੋਂ ਹੀ ਆ।
ਅੱਛਾ।
ਉਹਨੇ ਇਹੀ ਕਿਹਾ ਵੀ ਜਾਂ ਤਾਂ ਕੰਮ ਕਰ ਲਾ ਜਾਂ ਫਿਰ ਫੈਕਟਰੀ ਚਲਾ ਲਾ, ਵੀ ਨਹੀਂ ਗ੍ਰਾਮ ਚਿੱਟੇ ਦੇ ਬਦਲੇ ਫਿਰ ਮਰ ਜਾਂਦਾ ਹੁੰਦਾ ਬੰਦਾ, ਤੇ ਪਿੱਤਲ ਦੀ ਗੋਲੀ ਦਾ ਰੇਟ ਇੱਕ ਸੌ ਸੱਠ ਪੈਂਹਠ ਰੁਪਏ ਹੋਊਗਾ, ਇਸ ਤੋਂ ਬਾਅਦ ਬੰਦੇ ਦੀ ਕੀਮਤ ਨਹੀਂ ਪੈਂਦੀ ਹੈਗੀ।
ਹਾਂ ਹਾਂ। ਉਹ ਅੱਛਾ।
ਠੀਕ ਹੈ ਜੀ।
ਭਾਈ ਸਾਹਿਬ ਜੀ, ਤੁਸੀਂ ਕਰਦੇ ਕੀ ਹੋ, ਤੁਹਾਡਾ ਕਾਰੋਬਾਰ ਕੀ ਹੈ?
<laughs> ਮੈਂ ਤਾਂ ਲੋਕ ਸੇਵਾ ਹੀ ਕਰਦਾ ਜੀ, ਮੈਂ ਕੀ ਕਰਨਾ, ਮੈਂ drug counselling and rehabilitation centre ਚਲਾਉਂਦਾ ਸੀਗਾ ਜੀ।
ਹੂੰ ਹੂੰ। ਠੀਕ ਹੈ।
ਫਿਰ ਉਹ ਪਿਛਲੇ ਇੱਕ ਹਫ਼ਤੇ ਤੁਸੀਂ ਬੰਦ ਕਰਤੇ ਜੀ ਦੋਨੇ ਆਪਣੇ।
ਅੱਛਾ ਅੱਛਾ ਜੀ।
ਹੂੰ।
ਭਾਈ ਸਾਹਿਬ ਜੀ, ਹੁਣ ਕੀ ਤੁਹਾਨੂੰ ਕੀ ਲੱਗਦਾ ਵੀ ਇੰਨੀ ਜ਼ਿਆਦਾ ਕਿਸੇ ਨੂੰ ਕੀ ਤਕਲੀਫ ਹੋ ਸਕਦੀ ਹੈ ਤੁਹਾਡੇ ਤੋਂ, ਤੁਸੀਂ ਇੱਦਾਂ ਦਾ ਕੀ ਕਰਦੇ ਹੋ?
ਨਹੀਂ, ਉਹ ਕੋਈ ਨਾ ਕੋਈ ਤਾਂ ਤਕਲੀਫ ਹੋਊਗੀ ਉਹ ਜੀ, ਜਿਹੜੀ ਐਡੀ ਵੱਡੀ ਗੱਲ ਕਹਿ ਦਿੱਤੀ ਕਿਸੇ ਨੇ ਜਾਂ ਕਿਸੇ ਨੇ ਕਿਸੇ ਤੋਂ ਕੁਹਾਈ ਹੈ ਜੀ।
ਹੂੰ ਹੂੰ। ਜੀ।
ਹਨਾ, ਇੱਥੇ ਥੋੜ੍ਹਾ ਜਿਹਾ ਸਰਕਾਰ ਦਾ ਵੀ ਆ ਜਾਂਦਾ ਜੀ। ਸਰਕਾਰ ਆ ਨਾ ਇਹਨਾਂ ਚੀਜ਼ਾਂ ਨੂੰ ਬਾਅਦ ਦੇ ਵਿੱਚ ਕੁਛ ਤੇ ਕੁਛ ਬਣਾ ਕੇ ਪੇਸ਼ ਕਰ ਦਿੰਦੀ ਆ।
ਹਾਂਜੀ।
ਜਿਵੇਂ ਪਿੱਛੇ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ, ਉਹਨੂੰ ਫਿਰ ਨਿੱਜੀ ਗੈਂਗਸਟਰਵਾਦ ਦੇ ਵਿੱਚ ਲੈ ਜਾਂਦਾ। ਹੁਣ ਆਹ ਪਿੱਛੇ ਮੁੰਡਾ ਸਰਪੰਚ ਗੁਰਵਿੰਦਰ ਸਿੰਘ ਇਹਨੇ ਤੋਂ ਉਹ ਉਹਦੇ ਗੋਲੀ ਮਾਰੀ ਗਲ ਦੇ ਵਿੱਚ, ਹੁਣ ਉਹਦੀ ਚੀਜ਼ ਨੂੰ ਵੀ ਨਿੱਜੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਸੁਖਵਿੰਦਰ। ਹਾਂਜੀ ਜੀ। ਹਾਂਜੀ।
ਅਸਲ ਦੇ ਵਿੱਚ ਇਹ ਪੰਜਾਬ ਦੀ ਕੀ ਕਹਿ ਲਈਏ ਤਸਵੀਰ ਬਦਲਦੀ ਜਾਂਦੀ ਹੈ ਜੀ ਹੁਣ ਤਾਂ ਬਹੁਤ। ਇਹ ਤਾਂ ਸਾਡੇ ਉਰੇ ਲਾਅ ਐਂਡ ਆਰਡਰ ਬਹੁਤ ਜ਼ਿਆਦਾ, ਮੈਨੂੰ ਨਹੀਂ ਲੱਗਦਾ ਵੀ ਇੰਨਾ ਕਿਸੇ ਹੋਰ ਪਾਸੇ ਖਰਾਬ ਹੋਊਗਾ।
ਹੂੰ ਹੂੰ ਹੂੰ। ਜੀ।
ਜੇਲ੍ਹਾਂ ਦੇ ਵਿੱਚੋਂ ਸਮਾਰਟਫੋਨ ਨੇ ਬੰਦਿਆਂ ਦੇ ਕੋਲ ਜੀ, ਤੁਰੰਤ ਫੋਟੋ ਖਿੱਚ ਕੇ ਬੰਦਾ ਭੇਜ ਰਿਹਾ। ਗੁਰਦੁਆਰਾ ਸਾਹਿਬ ਦੇ ਵਿੱਚ ਬੈਠਾ ਬੰਦਾ ਉਹ ਕਿਵੇਂ ਪੋਸੀਬਲ ਹੈ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ ਉੱਥੇ ਤੱਕ, ਔਰ ropar jail ਦੇ ਤਾਂ ਗੁਰਦੁਆਰਾ ਸਾਹਿਬ ਦੇ ਨਾਲ ਚੱਕਰ ਹੈ ਜਿੱਥੇ ਸਾਰਾ ਕੰਟਰੋਲ ਹੁੰਦਾ।
ਹੂੰ। ਹਾਂਜੀ ਹਾਂਜੀ।
ਹਨਾ, ਉੱਥੇ ਬੰਦਾ ਇੱਕਦਮ ਅੰਦਰ ਬੈਠਾ ਗੱਲਾਂ ਕਰ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਵੱਧ ਘੱਟ ਕਿਸਮ ਧਮਕੀਆਂ ਦੇ ਰਿਹਾ। ਇਹ ਤਾਂ ਬਹੁਤ ਵੱਡਾ ਵਿਸ਼ਾ ਹੈ ਜੀ, ਇਹਦੇ ਬਾਰੇ ਸੀਰੀਅਸ ਨਹੀਂ ਹੈਗੇ। ਫਿਰ ਸਾਨੂੰ ਫੋਨ ਆਉਂਦਾ ਜੀ ਆਪਣੇ ਸੀਏ ਸਟਾਫ ਤੋਂ ਇਹਦੇ ਬਾਬਤ ਪੁੱਛਣ ਬਾਰੇ, ਉਹ ਦੱਸਦੇ ਨੇ ਵੀ ਮੈਂ ਉੱਥੇ ਦਾ ਮੁਨਸ਼ੀ ਬੋਲਦਾ ਚੌਧਰੀ ਕਰਕੇ। ਫਿਰ ਉਹਨੂੰ ਦੱਸਿਆ ਮੈਂ ਕਿ ਸਾਡੀ ਮੀਟਿੰਗ ਚੱਲਦੀ ਹੈ ਸ਼੍ਰੀ ਚਮਕੌਰ ਸਾਹਿਬ ਮੋਰਚੇ ਦੀ, ਵੀ ਅਸੀਂ ਇਸੇ ਵੱਲ ਗੱਲ ਬਾਰੇ ਕਰਨ ਲੱਗੇ ਹੋਏ ਹਾਂ, ਵੀ ਬਰੀਫਲੀ ਫਿਰ ਮੈਂ ਤੁਹਾਡੇ ਨਾਲ ਕਰ ਲੈਂਦਾ ਗੱਲ ਬਾਅਦ ਦੇ ਵਿੱਚ। ਕਹਿੰਦਾ ਨਹੀਂ ਤੁਹਾਨੂੰ ਇੰਚਾਰਜ ਸਾਹਿਬ ਨੇ ਬੁਲਾਇਆ। ਮੈਂ ਜੀ ਕੋਈ ਗੱਲ ਨਹੀਂ ਵੀ ਅਸੀਂ ਪਹਿਲਾਂ ਪਤਾ ਕਰ ਲਈਏ। ਕਹਿੰਦਾ ਜੀ ਨਾਲ ਕਹਿੰਦਾ ਵੀ ਜੇ ਹੁਣ ਕੱਲ੍ਹ ਨੂੰ ਫਿਰ ਜਦ ਕੁਝ ਹੋ ਜਾਊਗਾ, ਕਹਿੰਦਾ ਫਿਰ ਵੀ ਆਪੇ ਕਰ ਲਓਗੇ ਤੁਸੀਂ ਸਾਰਾ ਕੁਝ, ਫਿਰ ਵੀ ਤਾਂ ਪੁਲਿਸ ਕੋਲ ਆਉਣਾ ਹੀ ਪੈਣਾ ਕਹਿੰਦਾ।
ਅੱਛਾ, ਹੂੰ ਹੂੰ ਹੂੰ।
ਫਿਰ ਉਹਨੂੰ ਮੈਂ ਕਿਹਾ ਮੈਂ ਕਿਹਾ ਜੀ ਬਾਈ ਜੀ ਇਸ ਐਟੀਟਿਊਡ ਨਾਲ ਮੈਂ ਗੱਲ ਨਹੀਂ ਕਰਦਾ, ਜੇ ਸਾਡੇ ਨਾਲ ਕੁਝ ਹੋ ਗਿਆ ਅਸੀਂ ਆਪੇ ਭੁਗਤ ਲਵਾਂਗੇ, ਅਸੀਂ ਨਹੀਂ ਆਉਣਾ ਹੈਗਾ।
ਅੱਛਾ, ਨਹੀਂ ਤੁਸੀਂ ਦਰਖਾ ਤੁਸੀਂ ਪਹਿਲਾਂ ਦਰਖਾਸਤ ਦਿੱਤੀ ਸੀਗੀ, ਸ਼ਿਕਾਇਤ ਦਰਜ ਕਰਾਈ ਸੀ ਤਾਂ ਹੀ?
ਅਸਲ 'ਚ ਸ਼ਿਕਾਇਤ ਦੇਣ ਦਾ ਮਨ ਨਹੀਂ ਹੈਗਾ ਜੀ।
ਅੱਛਾ, ਫਿਰ ਫਿਰ ਤੁਹਾਨੂੰ ਅੱਛਾ, ਤੁਹਾਨੂੰ ਆਪਣੇ ਆਪ ਹੀ ਤੁਹਾਨੂੰ ਆਪਣੇ ਆਪ ਹੀ ਪੁਲਿਸ ਨੇ
ਕਾਰਨ ਮੈਂ ਤੁਹਾਨੂੰ ਦੱਸ ਦਿੰਦਾ। ਸ਼ਿਕਾਇਤ ਗੰਦੇ ਸਿਸਟਮ ਕੋਲ ਕਿਵੇਂ ਕਰਦੀ ਹੈ ਜੀ ਅਸੀਂ?
ਪਰ ਤੁਹਾਨੂੰ ਪੁਲਿਸ ਨੇ ਆਪਣੇ ਆਪ ਹੀ ਫੋਨ ਕਿਵੇਂ ਕਰ ਲਿਆ, ਉਹਨਾਂ ਨੂੰ ਕਿਵੇਂ ਪਤਾ ਲੱਗਾ?
ਪਤਾ ਨਹੀਂ ਜੀ, ਉਹਨਾਂ ਨੇ ਕੋਈ ਪੋਸਟ ਦੇਖੀ ਜਾਂ ਕੁਝ ਕਰਿਆ ਜਾਂ ਕੋਈ ਇਹਨੂੰ ਕੋਈ ਇਨਪੁਟ ਹੋਣੀ ਹੈ। ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਪੰਦਰਾਂ ਵੀਹ ਦਿਨ ਪਹਿਲਾਂ ਅਸੀਂ ਡੀਸੀ ਦਫ਼ਤਰ ਗਏ ਹੋਏ ਸੀਗੇ ਉੱਥੇ ਕਾਫੀ ਬੰਦੇ ਆਏ, ਸਾਨੂੰ ਮਿਲੇ ਉਹ।
ਜੀ, ਜੀ, ਹੂੰ ਜੀ।
ਅਸੀਂ ਇੱਥੇ ਪੇਪਰ ਮਿਲ ਦੇ ਖਿਲਾਫ ਹੀ ਸੀਗਾ। ਐਕਚੁਅਲ ਦੇ ਵਿੱਚ ਅਸੀਂ ਹੁਣ ਦੋ ਤਿੰਨ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਦੇ ਉੱਤੇ ਜਦੋਂ ਅਸੀਂ ਪੇਪਰ ਮਿਲ ਦੇ ਖਿਲਾਫ ਜਾਂਦੇ ਹਾਂ ਤਾਂ ਉਹ ਸਿੱਧੀ ਮਾਲਕਾਂ ਤੱਕ ਗੱਲ ਪਹੁੰਚ ਰਹੀ ਹੈ, ਐਫ ਆਈ ਆਰ ਤੱਕ ਗੱਲ ਪਹੁੰਚ ਰਹੀ ਹੈ।
ਹਾਂਜੀ ਹਾਂਜੀ।
ਉੱਥੇ ਜਦੋਂ ਅਸੀਂ ਤੁਰੇ ਆਉਂਦੇ ਸੀ, ਇੱਕਦਮ ਤੋਂ ਉੱਪਰ ਤੋਂ ਦੋ ਤਿੰਨ ਮੁਲਾਜ਼ਮ ਆਏ, ਉੱਥੇ ਕੰਮ ਕਰਦੇ ਹੋਣੇ, ਉਹ ਸਰਦਾਰ ਸੀਗੇ। ਉਹਨਾਂ ਨੇ ਆ ਕੇ ਮੋਢੇ ਤੇ ਹੱਥ ਰੱਖ ਕੇ ਸਾਨੂੰ ਰੋਕਿਆ। ਫਿਰ ਉਹਨਾਂ ਨੇ ਮੈਨੂੰ ਸਲਾਹ ਦਿੱਤੀ, ਕਹਿੰਦੇ ਵੀ ਇੱਕ ਤਾਂ ਵੀ ਅਸੀਂ ਸਪੈਸ਼ਲ ਆਏ ਹਾਂ ਤੁਹਾਨੂੰ, ਸਾਨੂੰ ਪਤਾ ਲੱਗੇ ਤੁਸੀਂ ਉਰੇ ਆਏ ਹੋਏ ਆ, ਵੀ ਇੱਕ ਤਾਂ ਲੈ ਕੇ ਨਹੀਂ ਖਾਣਾ ਕਿਸੇ ਤੋਂ ਕੁਛ, ਇੱਕ ਵੈਸੇ ਵੀ ਆਪਣਾ ਧਿਆਨ ਰੱਖਣਾ। It mean to say ਕੋਈ ਨਾ ਕੋਈ ਇਨਪੁਟ ਤਾਂ ਹੋਏਗੀ ਕੋਈ ਨਾ ਕੋਈ।
ਹਾਂ ਹਾਂ ਹਾਂ।
ਠੀਕ ਹੈ। ਇੱਕ ਗੱਲ ਥੋੜਾ ਜਿਹਾ ਮੈਂ ਰਿਵੀਲ ਵੀ ਨਹੀਂ ਕਰਦਾ ਕੁਛ ਇੱਕ ਚੀਜ਼ਾਂ, ਮੈਨੂੰ ਜਿਹੜੇ ਮੇਰਾ ਕੰਮ ਸੀਗਾ ਹਿਮਾਚਲ ਦੇ ਵਿੱਚ ਸੀਗਾ ਮੈਂ ਹਰਿਆਣੇ ਨੂੰ ਕ੍ਰਾਸ ਕਰਕੇ ਜਾਂਦਾ ਸੀਗਾ, ਉੱਥੋਂ ਦੀਆਂ ਜਿਹੜੀਆਂ ਏਜੰਸੀਜ਼ ਨੇ ਜਾਂ ਇੱਕ ਸੈਂਟਰਲ ਏਜੰਸੀ ਆ, ਉਹਨਾਂ ਨੇ ਵੀ ਮੈਨੂੰ ਪਿਛਲੇ ਡੇਢ ਮਹੀਨੇ ਤੋਂ ਵਾਚ ਆਊਟ ਕਰ ਰਹੇ ਨੇ, ਉਹਨਾਂ ਨੇ ਵੀ ਮੈਨੂੰ ਬਹੁਤ ਗਾਈਡ ਕੀਤਾ ਜੀ ਉਹਨਾਂ ਨੇ।
ਜੀ, ਅੱਛਾ ਅੱਛਾ ਜੀ।
ਹਾਂ, ਉਹ ਮੈਨੂੰ ਦੱਸਦੇ ਸੀਗੇ ਸਾਰਾ, ਉਹ ਵੀ ਪਤਾ ਲੱਗਿਆ, ਜਾਣੀ ਕਾਫੀ ਕੁਛ ਹੈ ਜੀ।
ਹੂੰ ਹੂੰ।
ਹੁਣ ਹਲੇ ਲੱਗੇ ਹੋਏ, ਪਹਿਲਾਂ ਬਰੀਫਲੀ ਸਾਰਾ ਕੁਝ ਕਲੀਅਰ ਹੋ ਜਾਵੇ ਫਿਰ ਪਬਲਿਕ ਡੋਮੇਨ ਦੇ ਵਿੱਚ ਆਉਂਗੇ ਦੁਬਾਰਾ।
ਪਰ ਪਰ ਤੁਹਾਨੂੰ ਇਹ ਨਹੀਂ ਲੱਗਦਾ ਕਿ ਜੇ ਪੁਲਿਸ ਵਾਲੇ ਤੁਹਾਨੂੰ ਫੋਨ ਕਰਨ ਡਏ ਆ ਤਾਂ ਫਿਰ ਜੇ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਹਨਾ, ਫਿਰ ਕਈ ਵਾਰ ਬਾਅਦ ਚ ਗੱਲਾਂ ਹੁੰਦੀਆਂ ਕਿ ਪੁਲਿਸ ਵਾਲੇ ਕਹਿੰਦੇ ਵੀ ਅਸੀਂ ਤਾਂ ਤੁਹਾਨੂੰ ਸੱਦਦੇ ਸੀਗੇ, ਅਸੀਂ ਤਾਂ ਤੁਹਾਨੂੰ ਕਹਿਣ ਦੇ ਸੀਗੇ ਕਿ ਅਸੀਂ ਤੁਹਾਡੇ ਨਾਲ ਰਾਬਤਾ ਕਾਇਮ ਕਰੀਏ, ਤੁਸੀਂ ਹੀ ਸਾਡੇ ਤੋਂ ਮੂਹਰੇ ਮੂਹਰੇ ਭੱਜਦੇ ਰਹੇ ਹਨਾ, ਫਿਰ ਆਪਾਂ ਹੁਣ ਤੁਹਾਡੀ ਮਦਦ ਕਿੱਦਾਂ ਕਰੀਏ?
ਦੇਖੋ ਮੈਂ ਤੁਹਾਨੂੰ
ਉਹਨਾਂ ਕੋਲ ਬਹਾਨਾ ਹੋਊਗਾ ਇੱਦਾਂ ਕਹਿਣ ਦਾ ਹਨਾ।
ਵੀ ਜਦੋਂ ਉਹਨਾਂ ਨੂੰ ਇਹ ਕਹਿਤਾ ਵੀ ਕੋਈ ਗੱਲ ਨਹੀਂ ਜੀ ਅਸੀਂ ਮੀਟਿੰਗ ਕਰ ਰਹੇ ਹਾਂ, ਵੀ ਉਸ ਤੋਂ ਬਾਅਦ ਗੱਲ ਕਰਦੇ ਹਾਂ, ਤੇ ਫਿਰ ਬੰਦਾ ਮੂਹਰੇ ਤੋਂ ਇਹ ਕਹਿੰਦਾ ਵੀ ਜੇ ਕੱਲ੍ਹ ਨੂੰ ਕੁਝ ਹੋ ਜਾਊਗਾ ਫਿਰ ਵੀ ਤਾਂ ਸਾਡੇ ਕੋਲੇ ਆਉਣਾ। ਇਹ ਤਾਂ ਐਟੀਟਿਊਡ ਠੀਕ ਨਹੀਂ ਹੈਗਾ ਜੀ ਮੇਰੇ ਖਿਆਲ ਦੇ ਵਿੱਚ।
ਜੇ ਤੁਸੀਂ ਇਹਨੂੰ ਜਸਟੀਫਾਈ ਕਰ ਰਹੇ ਹੋ ਐਟੀਟਿਊਡ ਨੂੰ, then ਠੀਕ ਹੈ ਜੀ, ਫਿਰ ਉਹ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ ਤੁਹਾਨੂੰ ਲੱਗਦਾ, ਤੁਸੀਂ ਮੰਨਦੇ ਹੋ ਨਾ ਕਿ ਜਿੱਦਾਂ ਸੁਖਵਿੰਦਰ ਸਿੰਘ ਕਲਕੱਤੇ ਦਾ ਪਰਸੋਂ ਮਰਡਰ ਹੋ ਕੇ ਹਟਿਆ ਔਰ ਪਰਿਵਾਰ ਨੇ ਵੀ ਕਿਹਾ ਹੈਗਾ ਕਿ ਸਾਨੂੰ ਹੁਣ ਤੇ ਸਾਰੇ ਆਗੂ ਜਾ ਰਹੇ ਆ, ਔਰ ਉੱਥੋਂ ਦਾ ਜਿਹੜਾ ਵਿਧਾਇਕ ਹੈਗਾ ਉਹਦਾ ਵਿੱਚ ਜ਼ਿਕਰ ਆ ਰਿਹਾ, ਪੁਰਾਣੀਆਂ ਵੀਡੀਓਜ਼ ਵਾਇਰਲ ਹੋਈਆਂ ਸੀਗੀਆਂ ਹਨਾ ਜੀ, ਉਹਨੂੰ ਨਾਮਜ਼ਦ ਕੀਤੇ ਜਾਣ ਦੇ ਵਿੱਚ ਗੱਲਬਾਤ ਵੀ ਹੋ ਰਹੀ ਹੈ, ਪਰ ਪੁਲਿਸ ਦਾ ਕਹਿਣਾ ਹੈਗਾ ਕਿ ਆਪਾਂ ਮਾਮਲਾ ਨਜਿੱਠ ਲਿਆ, ਤਿੰਨ ਦੇ ਤਿੰਨ ਜਿਹੜੇ ਦੋਸ਼ੀ ਸੀਗੇ ਆਪਾਂ ਅਰੈਸਟ ਕਰ ਲਏ ਹੋਏ ਆ, ਪੁਲਿਸ ਨੇ ਆਪਣੇ ਵੱਲੋਂ ਕੰਮ ਨਿਬੇੜ ਲਿਆ ਹੋਇਆ ਹਨਾ।
ਹੂੰ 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 ਹੂੰ
ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਨਾਂ ਦੀ ਕੋਈ ਗੱਲ ਹੈਗੀ ਹੈ?
ਹਾਂਜੀ।
ਇੱਥੇ ਫੌਜ ਵੀ ਇੱਥੇ ਲਾਈ ਜਾ ਰਹੀ ਹੈ।
ਲਾਅ ਐਂਡ ਆਰਡਰ ਤਾਂ ਬਹੁਤ ਵਿਗੜਿਆ ਹੋਇਆ ਪੰਜਾਬ ਦਾ ਜੀ। ਪੰਜਾਬ ਦੇ ਵਿੱਚ ਨਸ਼ਾ ਨਹੀਂ ਮੁੱਕਿਆ ਹੈਗਾ। ਹੁਣ ਜਿਹੜੇ ਮੁੰਡੇ ਨੇ ਜਾਂ ਜਿਹਨੇ ਵੀ ਉਹ ਗੋਲੀ ਚਲਾਈ ਹੈ ਉਸ ਸਰਪੰਚ ਤੇ, ਆਪਣੇ ਗੁਰਵਿੰਦਰ ਸਿੰਘ ਤੇ, ਉਹ ਕਹਿੰਦਾ ਮੈਂ ਲੁਧਿਆਣਾ ਤੋਂ ਲੈ ਕੇ ਗਿਆ ਖਰੀਦ ਕੇ ਨਜਾਇਜ਼ ਅਸਲਾ ਜੀ।
ਜੀ। ਹੂੰ ਹੂੰ ਜੀ।
ਹੁਣ ਦੇਖੋ, ਨਸ਼ਾ ਖੁੱਲ੍ਹੇਆਮ ਮਿਲ ਰਿਹਾ, ਅਸਲਾ ਖੁੱਲ੍ਹੇਆਮ ਮਿਲ ਰਿਹਾ, ਤੇ ਲਾਅ ਐਂਡ ਆਰਡਰ ਕਿੱਥੇ ਰਹਿ ਗਿਆ ਜੀ ਫਿਰ ਇੱਥੇ?
ਹਾਂ ਹਾਂ। ਜੀ। ਹਾਂ ਹਾਂ ਔਰ ਹੈ ਵੀ ਮਾਤੜ ਬੰਦਾ ਹਾਂਜੀ, ਉਹ ਉਹਦੇ ਪੱਲੇ ਹੀ ਕੱਖ ਨਹੀਂ ਹੈਗਾ, ਪਿੰਡ ਦੇ ਲੋਕੀ ਦੱਸਦੇ ਆ, ਪਰ ਅਸਲਾ ਲੈਣ ਲਈ ਉਹ ਕੋਲ ਪੈਸੇ ਹੈਗੇ ਆ।
ਠੀਕ ਹੈ ਨਾ?
ਇਹਦਾ ਮਤਲਬ ਕੋਈ ਤਾਂ ਪਿੱਛੇ ਹੈਗੇ ਆ ਜਿਹਨੇ ਲੈ ਕੇ ਦਿੱਤਾ ਹੋਊਗਾ, ਫ੍ਰੀ ਤਾਂ ਕਿਸੇ ਨੇ ਨਹੀਂ ਦਿੱਤਾ ਹੋਊਗਾ।
ਇਹ ਇਹ ਸਿਆਸੀ ਮਰਡਰ ਹੁੰਦੇ ਨੇ ਬਾਈ ਜੀ, ਇਹ ਇਹ ਸਿਆਸੀ ਮਰਡਰ ਨੇ।
ਜੀ।
ਇਹਨਾਂ ਨੂੰ ਨਿੱਜੀ ਰੂਪ ਦੇ ਵਿੱਚ ਬਣਾ ਕੇ ਪੇਸ਼ ਕੀਤਾ ਜਾਂਦਾ ਤਾਂ ਕਿ ਲੋਕਾਂ ਦੇ ਵਿੱਚ ਹੈ ਜਿਹੜਾ ਇਹਨੂੰ ਨਿੱਜੀ ਤੌਰ ਤੇ ਬਣਾ ਦਿੱਤਾ ਜਾਵੇ, ਕਿਸੇ ਹੋਰ ਤੇ ਕੋਈ ਗੱਲਬਾਤ ਨਾ ਆਵੇ ਜੀ।
ਹੂੰ ਭਾਈ ਸਾਹਿਬ ਜੀ, ਜਿੱਦਾਂ ਹੁਣ ਤੁਹਾਨੂੰ ਧਮਕੀ ਆਈ ਹੈਗੀ ਆ, ਮੈਂ ਵੇਖਿਆ ਤੇ ਮੈਂ ਇਸੇ ਕਰਕੇ ਮੇਰਾ ਮਨ ਹੋਇਆ ਕਿ ਮੈਂ ਤੁਹਾਡੇ ਨਾਲ ਗੱਲ ਕਰਾਂ।
ਇਹ ਤਾਂ ਹੈ ਜੀ, ਹੋਰ ਨਹੀਂ ਕੋਈ ਵੀ ਗੱਲ ਹੁੰਦੀ।
ਜਿਹੜੇ ਬੰਦੇ ਸਮਾਜ ਦੀ ਸੇਵਾ ਦੇ ਵਿੱਚ ਸਰਗਰਮ ਨੇ, ਜਿਹੜੇ ਬੰਦੇ ਖਾਸ ਕਰਕੇ ਪੰਜਾਬ ਦੀ ਆਜ਼ਾਦੀ ਦੀ ਗੱਲ ਵੀ ਕਰਦੇ ਹੈਗੇ ਆ ਹਨਾ ਜੀ, ਵੀ ਪੰਜਾਬ ਦੀ ਧਰਤੀ ਦੇ ਉੱਪਰ ਕਦੀ ਖਾਲਸੇ ਦੇ ਆਵੇ ਦੇ ਰਾਜ ਹੁੰਦੇ ਸੀਗੇ ਹਨਾ ਜੀ।
ਹਾਂਜੀ। ਹੂੰ ਹੂੰ
ਹੁਣ ਦੀਪ ਸਿੱਧੂ ਦਾ ਮਰਡਰ ਹੁੰਦਾ, ਸਿੱਧੂ ਮੂਸੇਵਾਲੇ ਦਾ ਤੁਸੀਂ ਜ਼ਿਕਰ ਕੀਤਾ ਹੈਗਾ, ਔਰ ਤੁਸੀਂ ਵੀ ਜਦੋਂ ਉਸ ਕਤਾਰ ਦੇ ਵਿੱਚ ਵਿਚਰਦੇ ਹੋ ਕਿ ਹਾਂ ਵੀ ਪੰਜਾਬ ਦੇ ਵਿੱਚ ਪੋਲਿਊਸ਼ਨ ਆ ਜਾਂ ਹੋਰ ਜੋ ਕੁਝ ਵੀ ਹੈਗਾ, ਪੰਜਾਬ ਨੂੰ ਦਰਪੇਸ਼ ਸਮੱਸਿਆਵਾਂ, ਚੁਣੌਤੀਆਂ, ਸਰਕਾਰਾਂ ਦਾ ਇੱਥੇ ਫੇਲੀਅਰ ਹਰ ਇੱਕ ਗੱਲ ਦੇ ਵਿੱਚ ਹੈਗਾ।
ਹੂੰ ਹੂੰ
ਇੱਦਾਂ ਦੇ ਹਾਲਾਤਾਂ ਵਿੱਚ ਜਿਹੜੇ ਹੋਰ ਵੀ ਬੰਦੇ ਇੱਥੇ ਵਿਚਰਦੇ ਆ, ਪਰਿਵਾਰ ਦੇ ਨਾ ਕਈ ਵਾਰ ਵੇਖਦੇ ਆ ਕਿ ਇਹ ਬੰਦਾ ਸਾਡਾ ਘਰੋਂ ਬਾਹਰ ਚੱਲਿਆ, ਇਹਨੇ ਮੁੜ ਕੇ ਜਿਉਂਦੇ ਜੀ ਪਤਾ ਨਹੀਂ ਮੁੜ ਕੇ ਵਾਪਸ ਆਉਣਾ ਵੀ ਜਾਂ ਨਹੀਂ ਆਉਣਾ।
ਹਾਂਜੀ।
ਕਈ ਵਾਰ ਟੱਬਰ ਦੀਆਂ ਨਾ ਅੱਖਾਂ ਐਂ ਦੱਸਦੀਆਂ ਵੀ ਸ਼ਾਇਦ ਉਹ ਇਸ ਤਰੀਕੇ ਨਾਲ ਤੁਹਾਨੂੰ ਵੇਖਣ ਡਏ ਹੁੰਦੇ ਆ।
ਹੂੰ
ਕੁਝ ਕਹਿਣਾ ਚਾਹੋਗੇ ਜਿਹੜੇ ਹੋਰ ਤੁਹਾਡੇ ਵਰਗੇ ਸੰਗੀ ਸਾਥੀ ਸਮਾਜ ਦੀ ਸੇਵਾ 'ਚ ਵਿਚਰਦੇ ਆ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹੂੰ
ਤੁਸੀਂ ਤੇ ਚੜ੍ਹਦੀ ਕਲਾ 'ਚ ਲੱਗਦੇ ਪਏ ਜੀ।
ਨਹੀਂ, ਉਹਨਾਂ ਨੂੰ ਮੈਂ ਇੱਕੋ ਗੱਲ ਕਹਿਣੀ ਚਾਹੂੰਗਾ
ਜੀ।
ਵੀ ਆਪਣੇ ਪੰਜਾਬ ਲਈ, ਆਪਣੇ ਲੋਕਾਂ ਲਈ ਸੰਘਰਸ਼ ਜਾਰੀ ਰੱਖਣਾ ਚਾਹੀਦਾ, ਆਵਾਜ਼ ਉੱਚੀ ਰੱਖਣੀ ਚਾਹੀਦੀ ਆ।
ਜੀ।
ਬਾਕੀ ਜਾਣਾ ਤਾਂ ਸਭ ਨੇ ਜੀ ਇੱਕ ਦਿਨ।
ਹਾਂਜੀ।
ਸੰਘਰਸ਼ੀ ਲੋਕ ਕਦੇ ਫੋੜਾ ਫਿੰਸੀ ਹੋ ਕੇ ਜਾਂ ਬਿਮਾਰ ਹੋ ਕੇ ਨਹੀਂ ਮਰਦੇ ਹੁੰਦੇ। ਸੰਘਰਸ਼ੀ ਲੋਕਾਂ ਦੇ ਗਲਾਂ ਦੇ ਵਿੱਚ ਤਾਂ ਫਾਂਸੀ ਦੇ ਫੰਦੇ ਪੈਂਦੇ ਹੁੰਦੇ ਜਾਂ ਫਿਰ ਗੋਲੀ ਵੱਜਦੀ ਹੁੰਦੀ ਆ, ਪਰ ਉਹ ਅਮਰ ਹੋ ਜਾਇਆ ਕਰਦੇ ਹੁੰਦੇ ਆ, ਗੁੰਮਨਾਮ ਨਹੀਂ ਹੋਇਆ ਕਰਦੇ ਹੁੰਦੇ।
ਹੂੰ ਹੂੰ ਜੀ। ਜੀ ਵਾਕਈ ਵਾਕਈ
ਸੋ ਆਪਣੇ ਪੰਜਾਬ ਲਈ ਤਾਂ ਲੜ ਲੈਣਾ ਚਾਹੀਦਾ ਜੀ, ਕੋਈ ਗੱਲ ਨਹੀਂ ਹੈਗੀ, ਕੁਝ ਨਹੀਂ ਹੁੰਦਾ।
ਜੀ ਜ਼ਰੂਰ। ਭਾਜੀ ਦੋ ਦੋ ਛੋਟੇ ਛੋਟੇ ਹੋਰ ਜਵਾਬ ਸ਼ਾਰਟ ਸ਼ਾਰਟ ਦੇ ਵਿੱਚ। ਇੱਕ ਤੇ ਜਿਹਨੇ ਤੁਹਾਨੂੰ ਧਮਕੀ ਦਿੱਤੀ ਹੈ ਜੇਲ੍ਹ ਦੇ ਵਿੱਚ ਬੈਠਾ, ਤੁਸੀਂ ਕੁਝ ਕਹਿਣਾ ਚਾਹੋਗੇ ਉਹਨੂੰ?
ਹੂੰ ਹੂੰ
ਸ਼ਾਇਦ ਹੋ ਸਕਦਾ ਕਿਸੇ ਨਾ ਕਿਸੇ ਚੱਕਰ 'ਚ ਫਸਿਆ, ਕਿਸੇ ਦੀ ਦਾੜ ਥੱਲੇ ਆਇਆ ਹੋਵੇ, ਉਹਨੂੰ ਕੁਝ ਸਮਝਾਉਣਾ ਚਾਹੋਗੇ? ਸ਼ਾਇਦ ਤੁਹਾਡੀ ਗੱਲ ਕੋਈ ਖਾਨੇ ਵੜ ਜਾਏ।
ਨਹੀਂ, ਉਹਨੂੰ ਤਾਂ ਮੈਂ ਇੱਕੋ ਗੱਲ ਕਹਿਣੀ ਚਾਹੂੰਗਾ ਮੇਰੇ ਭਰਾ ਨੂੰ ਵੀ ਇਹ ਲਾਲਚ ਦੇ ਵੱਸ ਪੈ ਕੇ ਇਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਤੇ ਸਿੱਧੇ ਜਿਹੇ ਪਾਸੇ ਜਾਣਾ ਚਾਹੀਦਾ।
ਜੀ ਹੂੰ ਹੂੰ
ਅਸੀਂ ਤਾਂ ਪੰਜਾਬ ਦੇ ਪੁੱਤ ਹਾਂ, ਪੰਜਾਬ ਲਈ ਲੱਗੇ ਹੋਏ ਹਾਂ।
ਜੀ
ਅਸੀਂ ਕਿਸੇ ਸਿਆਸੀ ਪਾਰਟੀ ਦੇ ਜਾਂ ਕਿਸੇ ਹੋਰ ਕਿਸੇ ਸਵਾਰਥ ਦੇ ਮਗਰ ਤਾਂ ਅਸੀਂ ਹੈ ਨਹੀਂ।
ਜੀ
ਸੋ ਅਕਲ ਕਰ ਲੈਣੀ ਚਾਹੀਦੀ ਹੈ, ਇਦਾਂ ਦੇ ਕੰਮਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ ਜੀ।
ਜੀ ਜ਼ਰੂਰ। ਔਰ ਇੱਕ ਲਾਸਟ ਗੱਲ ਲਾਸਟ ਗੱਲ ਜਿਹਦਾ ਉਹਨੇ ਜ਼ਿਕਰ ਕੀਤਾ ਹੈਗਾ, ਜਿਹਨਾਂ ਲੋਕਾਂ ਦਾ ਵੀ ਜਿਹੜੇ ਇੱਕ ਇੱਕ ਗ੍ਰਾਮ ਚਿੱਟੇ ਦੇ ਪਿੱਛੇ ਆਹ ਸਾਰਾ ਕੁਝ ਕਰ ਦਿੰਦੇ ਆ, ਹੁਣ ਜਿਹੜੇ ਉਹ ਮੈਨੂੰ ਲੱਗਦਾ ਕਿ ਇੱਕ punjab ਦੀ ਇੱਕ ਤਸਵੀਰ ਵੀ ਉਹਨੇ ਵਿਖਾਤੀ ਆ ਵੀ ਇੱਦਾਂ ਇੱਥੇ ਹੁੰਦੀ ਆ।
ਹੂੰ ਹੂੰ ਹੂੰ
ਔਰ ਜਿਹੜੇ ਲੋਕ ਇੱਕ ਇੱਕ ਚਿੱਟੇ ਦੀ ਇੱਕ ਪੁੜੀ ਦੇ ਵਾਸਤੇ, ਇੱਕ ਇੱਕ ਗ੍ਰਾਮੀ ਦੇ ਵਾਸਤੇ ਇੱਦਾਂ ਦੇ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਆ ਨੌਜਵਾਨ punjab ਦੇ, ਉਹਨਾਂ ਵਿੱਚੋਂ ਕਿਸੇ ਨੂੰ ਵੀ, ਉਹਨਾਂ ਨੂੰ ਵੀ ਕੁਛ ਨਾ ਕੁਛ ਕਹਿ ਦਿਓ, ਕਹਿ ਦਿਓ ਜ਼ਰੂਰ, ਹਨਾ ਸ਼ਾਇਦ।
ਨਹੀਂ, ਉਹਨਾਂ ਲਈ ਤਾਂ ਮੈਂ ਇੱਕੋ ਗੱਲ ਹੈ ਜੀ ਬਈ ਇਹ ਜਿਹੜਾ ਨਸ਼ਾ ਨਾ, ਇਹ ਮਾਨਸਿਕ ਤੌਰ ਤੇ ਬੰਦੇ ਨੂੰ ਬਹੁਤ ਜ਼ਿਆਦਾ ਕੰਗਾਲ ਕਰ ਦਿੰਦਾ ਹੈ।
ਜੀ
ਇੱਕ ਗ੍ਰਾਮ ਜਿਹੜਾ ਚਿੱਟਾ ਹੈਗਾ ਤੁਹਾਡਾ, ਉਹ ਕੋਈ ਦੋ ਹਜ਼ਾਰ, ਪੱਚੀ ਸੌ, ਪੈਂਤੀ ਸੌ ਦਾ ਹੋਊਗਾ, ਪਰ ਜਿਹੜੀ ਜਾਨ ਕੀਮਤੀ ਹੁੰਦੀ ਹੈ ਬਹੁਤ ਜ਼ਿਆਦਾ, ਉਹਦੇ ਨਾਲ ਪਿੱਛੇ ਅੱਗੇ ਬਹੁਤ ਮੈਂਬਰ ਪਰਿਵਾਰ ਜੁੜੇ ਵੀ ਹੁੰਦੇ ਆ।
ਜੀ ਜੀ ਜੀ
ਠੀਕ ਹੈ ਨਾ ਜੀ ਗੱਲ? ਇਹ ਤਰਾਸਦੀ ਹੈ ਜੀ punjab ਦੀ ਵੀ punjab ਦੀ ਜਵਾਨੀ ਕਿੱਧਰੋਂ ਤੁਰ ਪਈ ਤੇ ਆ ਇੱਕ ਇੱਕ ਗ੍ਰਾਮ ਨਸ਼ੇ ਪਿੱਛੇ ਸਿਰਫ ਬੰਦਾ ਮਾਰ ਦੇਣਾ ਜਾਂ ਗੋਲੀ ਚਲਾ ਦੇਣੀ ਆ, ਇਹ ਤਾਂ ਬਹੁਤ ਜ਼ਿਆਦਾ ਛੋਟੀ ਮਾਨਸਿਕਤਾ ਦਾ ਜਾਂ ਕਿਸੇ ਮਾਨਸਿਕ ਤੌਰ ਤੇ ਬਿਮਾਰ ਬੰਦੇ ਦਾ ਕੰਮ ਹੈ ਜੀ ਇਹ।
ਹੂੰ ਹੂੰ ਜੀ ਵਾਹ ਜੀ ਹੂੰ ਹੂੰ ਜੀ ਵਾਕਈ ਵਾਕਈ। ਔਰ ਉਸ ਤੋਂ ਬਾਅਦ ਛੁਟਕਾਰਾ ਫਿਰ ਨਹੀਂ ਹੋਣਾ ਹੈਗਾ, ਆਪ ਵੀ ਤਾਂ ਮੁੜ ਕੇ ਫਿਰ ਫਸਣਾ ਹੀ ਆ, ਆਪ ਸਾਰੀ ਉਮਰ jail ਦੀ ਚਾਰ ਦੀਵਾਰੀ ਦੇ ਅੰਦਰ ਬਿਤਾਉਣੀ ਪਊਗੀ।
ਇਹੀ ਹੁੰਦਾ। ਹਾਂਜੀ,
ਇਹ ਵੀ ਮੈਨੂੰ ਲੱਗਦਾ ਕਿ ਜ਼ਰੂਰ ਅਗਲੇ ਨੂੰ ਚੇਤੇ ਰੱਖਣਾ ਚਾਹੀਦਾ। ਭਾਈ ਸਾਹਿਬ ਜੀ ਜੀ ਉਮੀਦ ਕਰਦੇ ਹਾਂ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋਗੇ ਔਰ ਉਮੀਦ ਕਰਦੇ ਹਾਂ ਕਿ ਜਿਹਨੇ ਤੁਹਾਨੂੰ ਧਮਕੀ ਦਿੱਤੀ ਆ ਉਹ ਵੀ ਜ਼ਰੂਰ ਅਕਲ ਤੋਂ ਕੰਮ ਲਊਗਾ, ਔਰ ਉਮੀਦ ਕਰਦੇ ਹਾਂ ਕਿ ਸਾਡਾ ਜਿਹੜਾ punjab ਆ ਹੱਸਦਾ ਵਸਦਾ ਰਹੇ। ਉਮੀਦ ਕਰਦੇ ਹਾਂ ਕਿ punjab ਇੱਕ ਵਾਰ ਇੱਦਾਂ ਦੀ ਫਿਜ਼ਾ ਦੇ ਵਿੱਚ ਫਿਰ ਦੁਬਾਰਾ ਸਾਹ ਲਵੇ, ਜਿੱਥੇ ਦੇ ਵਸਿੰਦੇ ਕਹਿ ਸਕਣ ਕਿ ਹਾਂ ਅੱਜ ਆਪਾਂ ਮਾਣ ਰਹੇ ਹਾਂ ਸਹੀ ਮਾਇਨਿਆਂ ਵਿੱਚ ਆਜ਼ਾਦੀ ਦਾ ਅਸਲ ਨਿੱਘ। ਧੰਨਵਾਦ ਭਾਈ ਸਾਹਿਬ ਜੀ।
Thank you ਜੀ।
ਹਾਂਜੀ ਜੀ ਜ਼ਰੂਰ ਜੀ ਜ਼ਰੂਰ ਜੀ।
ਆਵਾਜ਼ ਏਦਾਂ ਹੀ ਗੂੰਜਦੀ ਰਹੂਗੀ ਜੀ, ਇਹ ਨਹੀਂ ਰੁਕਣੀ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਸੋ ਇਹ ਸਨ ਵੀਰ khushinder singh, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਸੋ ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ, ਉਹਨਾਂ ਤੋਂ ਇਲਾਵਾ ਖਾਸ ਕਰਕੇ ਉਹ ਜਿਹੜੇ ਇਸ ਤਰੀਕੇ ਦੇ ਨਾਲ ਖਰੇ ਕਾਰਜ ਕਰਨ ਵਾਲਿਆਂ ਨੂੰ ਕਿਸੇ ਨੂੰ ਕੋਈ ਧਮਕੀ ਦਿੰਦਾ ਹੈਗਾ, ਮੇਰੀ ਵੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਮੈਂ ਵੀ ਕਈ ਕੇਸ ਭੁਗਤਿਆ ਤੇ ਮੈਂ ਜੇਲ੍ਹਾਂ 'ਚ ਵੀ ਰਹਿ ਕੇ ਆਇਆ। ਮੈਨੂੰ ਇੱਕ ਗੱਲ ਦਾ ਪੱਕਾ ਤਜਰਬਾ ਆ, ਹੁਣ ਵੀ ਮੈਂ ਪੱਤਰਕਾਰੀ ਕਰਦਾ, ਠੋਕ ਵਜਾ ਕੇ ਪੱਤਰਕਾਰੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ, ਕੇਵਲ ਕੋਸ਼ਿਸ਼ ਕਰਦੇ ਹਾਂ। ਮੈਨੂੰ ਇੱਕ ਗੱਲ ਦਾ ਪੱਕਾ ਪਤਾ ਹੈਗਾ, ਜਿਹੜਾ ਇਹ ਬੰਦਾ ਧਮਕੀ ਦਿੰਦਾ ਹੈਗਾ ਜਾਂ ਜਿਹੜੇ ਕੋਈ ਹੋਰ ਪੁੱਠੇ ਕੰਮ ਵੀ ਕਰਦੇ ਆ, ਇੱਕ ਗੱਲ ਤਾਂ ਪੱਕੀ ਆ ਕਿ ਉਹਨਾਂ ਦੇ ਵਿੱਚ ਹਿੰਮਤ, ਜੁਰਤ ਅਤੇ ਦਲੇਰੀ ਤਾਂ ਹੁੰਦੀ ਆ ਨਾ, ਇਹ ਗੱਲ ਪੱਕੀ ਆ। ਬਿਨਾਂ ਹਿੰਮਤ ਜੁਰਤ ਤੋਂ ਕੋਈ ਵੀ ਪੁੱਠੇ ਕੰਮ ਵੀ ਨਹੀਂ ਕਰ ਸਕਦਾ, ਇਹ ਵੀ ਗੱਲ ਪੱਕੀ ਆ, ਕਿਉਂਕਿ ਪਤਾ ਹੁੰਦਾ ਕਿ ਪੰਗਾ ਪੈਣਾ ਆ, ਇਹ ਵੀ ਪਤਾ ਹੁੰਦਾ ਕਿ ਮੈਨੂੰ jail ਵੀ ਜਾਣਾ ਪੈਣਾ, ਇਹ ਵੀ ਪਤਾ ਹੁੰਦਾ ਕਿ ਮੈਨੂੰ ਪੁਲਿਸ ਦਾ ਸਾਹਮਣਾ ਵੀ ਕਰਨਾ ਪੈਣਾ, ਸਾਰਾ ਕੁਝ ਪਤਾ ਹੁੰਦਾ। ਪਰ ਗੱਲ ਸਿਰਫ ਤੇ ਸਿਰਫ ਇਹ ਹੈ ਕਿ ਜਿਹੜੀ ਉਹ ਹਿੰਮਤ, ਜੁਰਤ ਤੇ ਦਲੇਰੀ ਹੈ, ਉਹਨੂੰ ਲਾਉਣਾ ਕਿਸ ਪਾਸੇ ਨੂੰ ਆ, ਸਭ ਤੋਂ ਵੱਡਾ ਸਵਾਲ ਇਹ ਹੈ।
ਮੈਨੂੰ ਕਈ ਵਾਰ ਇਹ ਲੱਗਦਾ ਕਿ ਸਾਡੀ ਪੰਜਾਬ ਦੀ ਜਵਾਨੀ, ਸਾਡੇ ਪੰਜਾਬ ਦੇ ਜੰਮਪਲ ਕਈ ਗੱਭਰੂ ਕਿਸੇ ਨਾ ਕਿਸੇ ਵਜ੍ਹਾ ਕਰਕੇ ਕੁਰਾਹੇ ਪੈ ਗਏ। ਕੋਈ ਨਸ਼ਿਆਂ ਦਾ ਆਦੀ ਹੋ ਗਿਆ ਹੁਣ ਇੱਕ ਗ੍ਰਾਮ ਚਿੱਟੇ ਦੇ ਬਦਲੇ ਮੈਂ ਜਿਹੜੇ ਕਰ ਦਿੰਦੇ ਹੋਣਗੇ ਇੱਦਾਂ, ਜਾਂ ਜਿਹਨੂੰ ਲੱਗਦਾ ਕਿ ਕਰ ਦਿੰਦੇ ਹੋਣਗੇ। ਮੈਨੂੰ ਲੱਗਦਾ ਕਿ ਜੇ ਕਿਸੇ ਨੂੰ ਸੱਚੀ ਲੱਗਦਾ ਕਿ ਇੱਕ ਗ੍ਰਾਮ ਚਿੱਟੇ ਦੇ ਬਦਲੇ ਕੋਈ ਕੁਝ ਵੀ ਕਰ ਸਕਦਾ ਹੈਗਾ, ਤਾਂ ਉਸ ਬੰਦੇ ਨੂੰ ਤਾਂ ਜ਼ਰੂਰ ਸਗੋਂ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਹਾਲਾਤ ਕਿਵੇਂ ਦੇ ਹੋ ਗਏ ਆ। ਜੇ ਸੱਚੀ ਕੋਈ ਇੱਦਾਂ ਕਰ ਦਿੰਦਾ ਹੈਗਾ ਜਾਂ ਸੱਚੀ ਐਵੇਂ ਹੋ ਰਿਹਾ, ਤਾਂ ਮੈਨੂੰ ਲੱਗਦਾ ਕਿ ਉਹਨੂੰ ਤੇ ਜ਼ਿਆਦਾ ਇਸ ਗੱਲ ਦੇ ਵਿੱਚ ਦਿਲਚਸਪੀ ਲੈਣੀ ਚਾਹੀਦੀ ਹੈ ਕਿ ਅਸੀਂ ਆਪਣੇ ਪੰਜਾਬ ਦਾ ਭਲਾ ਕਿੱਦਾਂ ਕਰਨਾ, ਅਸੀਂ ਆਪਣੇ ਪੰਜਾਬ ਦੀ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਬਚਾਉਣਾ ਕਿੱਦਾਂ। ਅਗਾਂਹ ਆਪਣੇ ਟੱਬਰ ਦੇ ਨਵੇਂ ਜੀਅ ਵੀ ਹੋ ਸਕਦੇ ਆ, ਆਪਣੇ ਅਗਾਂਹ ਬੱਚੇ ਵੀ ਹੋ ਸਕਦੇ ਆ। ਅਸੀਂ ਉਹਨਾਂ ਦੇ ਲਈ, ਉਹਨਾਂ ਦੇ ਸੁਨਹਿਰੀ ਭਵਿੱਖ ਦੇ ਲਈ ਕੀ ਮਗਰ ਕੋਈ ਖਰੀਆਂ ਪੈੜਾਂ ਛੱਡ ਕੇ ਜਾਵਾਂਗੇ? ਇਹ ਸਾਡੇ ਸਾਰਿਆਂ ਵਾਸਤੇ ਸਵਾਲ ਹੋਣਾ ਚਾਹੀਦਾ, ਖਾਸ ਕਰਕੇ ਉਹ ਬੰਦੇ ਜਿਨ੍ਹਾਂ ਦੇ ਅੰਦਰ ਜੁਰਤ ਤਾਂ ਹੈਗੀ ਆ, ਪਰ ਉਹਨਾਂ ਨੂੰ ਕੋਈ ਉਹ ਨਹੀਂ ਹੈਗਾ ਵੀ ਅਸੀਂ ਕਰਨਾ ਕੀ ਹੈ, ਅਸੀਂ ਦਲੇਰੀ ਦਿਖਾਉਣੀ ਕਿੱਥੇ ਹੈ। ਜਾਂ ਤਾਂ ਇਤਿਹਾਸ ਨਹੀਂ ਪੜ੍ਹਿਆ, ਗੁਰਬਾਣੀ ਨਹੀਂ ਪੜ੍ਹੀ, ਗੁਰ ਇਤਿਹਾਸ ਨਹੀਂ ਪੜ੍ਹਿਆ, ਛੋਟੇ ਸਾਹਿਬਜ਼ਾਦੇ ਅਤੇ ਵੱਡੇ ਸਾਹਿਬਜ਼ਾਦਿਆਂ ਦੇ ਸਾਕੇ ਨਹੀਂ ਪੜ੍ਹੇ, ਸਾਕਾ ਸਰਹਿੰਦ ਨਹੀਂ ਪੜ੍ਹਿਆ, ਉਹਨਾਂ ਨੇ ਸਾਕਾ chamkaur sahib ਨਹੀਂ ਪੜ੍ਹਿਆ। ਜੇ ਪੜ੍ਹਿਆ ਹੁੰਦਾ ਤਾਂ ਫਿਰ ਇਸ ਗੱਲ ਦਾ ਜ਼ਰੂਰ ਪਤਾ ਹੁੰਦਾ ਕਿ ਆਪਾਂ ਹਿੰਮਤ ਜੁਰਤ ਦਿਖਾਉਣੀ ਕਿੱਥੇ ਹੈ। ਜੇ ਬਾਣੀ ਪੜ੍ਹੀ ਹੁੰਦੀ ਤਾਂ ਪਤਾ ਹੁੰਦਾ ਕਿ ਸੂਰਮਾ ਕਿਹਨੂੰ ਕਹਿੰਦੇ ਆ, ਪੁਰਜਾ ਪੁਰਜਾ ਕੱਟ ਮਾਰੇ ਕਬਹੂ ਨਾ ਛਾਡਾ ਖੇਤ। ਫਿਰ ਪਤਾ ਹੁੰਦਾ ਕਿ ਸੂਰਮਾ ਉਹ ਹੁੰਦਾ ਜਿਹੜਾ ਔਖੇ ਔਖੇ ਕੰਮ, ਖਰੇ ਕੰਮ, ਜਿਹੜੇ ਪੰਥ ਪੰਜਾਬ ਦੇ ਭਲੇ ਵਿੱਚ, ਜਿਹੜੇ ਮਨੁੱਖਤਾ ਦੇ ਭਲੇ ਵਿੱਚ ਭੁਗਤ ਸਕਦੇ ਹੋਣ, ਉਹ ਕੰਮ ਕਰਨ ਵਾਲੇ ਨੂੰ ਸੂਰਮਾ ਕਿਹਾ ਜਾਂਦਾ। ਉਹ ਸੂਰਮਾ ਗੁਰੂ ਦੇ ਦਰ ਦੇ ਉੱਪਰ ਪ੍ਰਵਾਨ ਵੀ ਹੁੰਦਾ। ਬਸ ਗੱਲ ਸਿਰਫ ਇੰਨੀ ਕੁ ਆ। ਮੈਂ ਇਹ ਗੱਲ ਆਪਣੇ ਮਨ ਵਿੱਚ ਇੱਥੇ ਤੜਪ ਲੈ ਕੇ ਬੇਨਤੀ ਕਰਨੀ ਚਾਹੁੰਦਾ, ਜਿਹੜਾ ਕੋਈ ਇਸ ਤਰੀਕੇ ਦੇ ਨਾਲ ਕਿਸੇ ਨੂੰ ਧਮਕੀ ਦਿੰਦਾ ਹੈਗਾ, ਖਾਸ ਕਰਕੇ ਖਰੇ ਕਾਰਜ ਕਰਨ ਵਾਲਿਆਂ ਨੂੰ, ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਵੀਰੋ, ਆਪਣੀਆਂ ਜ਼ਿੰਦਗੀਆਂ ਤੁਸੀਂ ਅਜਾਈਂ ਨਾ ਗਵਾਓ। ਮਾਪਿਆਂ ਨੇ ਜਦੋਂ ਪਾਲਿਆ ਸੀਗਾ, ਜਨਮ ਦਿੱਤਾ, ਪਹਿਲਾਂ ਜਦੋਂ ਵੱਡਿਆਂ ਕੀਤਾ, ਉਹਨਾਂ ਨੇ ਕਦੀ ਵੀ ਨਹੀਂ ਸੋਚਿਆ ਹੋਣਾ ਕਿ ਸਾਡਾ ਪੁੱਤ ਵੱਡਾ ਹੋ ਕੇ ਇੱਕ ਗ੍ਰਾਮ ਚਿੱਟੇ ਦੀ ਖਾਤਰ ਕੋਈ ਐਡਾ ਵੱਡਾ ਕਾਰਜ ਕਰ ਜਾਊਗਾ। ਨਾ, ਉਹਨਾਂ ਨੇ ਕਦੀ ਨਹੀਂ ਸੋਚਿਆ ਹੋਊਗਾ ਇੱਦਾਂ ਇੱਦਾਂ ਦਾ ਘਿਨਾਉਣਾ ਕੰਮ ਕਰ ਦਊਗਾ। ਉਹਨਾਂ ਨੇ ਸੋਚਿਆ ਹੋਊਗਾ ਕਿ ਸਾਡਾ ਪੁੱਤ ਵੱਡਾ ਹੋਊਗਾ, ਸਾਡਾ ਨਾਮ ਰੌਸ਼ਨ ਕਰੂਗਾ। ਉਹਨਾਂ ਨੇ ਕਦੀ ਨਹੀਂ ਸੋਚਿਆ ਹੋਊਗਾ ਕਿ ਸਾਡਾ ਪੁੱਤ ਵੱਡਾ ਹੋ ਕੇ ਜੇ ਕੋਈ ਖਰੇ ਕਾਰਜ ਕਰਦਾ ਸਾਡੇ ਸਮਾਜ ਦੇ ਵਿੱਚ ਤਾਂ ਉਹਨਾਂ ਦੇ ਗਲ ਪਊਗਾ। ਕਦੇ ਨਹੀਂ ਸੋਚਿਆ ਹੋਊਗਾ ਉਹਨਾਂ ਨੇ। ਮੈਨੂੰ ਲੱਗਦਾ ਇੱਦਾਂ ਤੁਸੀਂ ਵੀ ਜ਼ਰੂਰ ਇਹ ਗੱਲ ਸਾਰੇ ਜਾਣੇ ਸਮਝ ਸਕਦੇ। ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ, ਆਓ ਆਪਣੇ ਮੱਤ ਦੇ ਉੱਪਰ ਪਿਆ ਹੋਇਆ ਪਰਦਾ ਥੋੜ੍ਹਾ ਜਿਹਾ ਉਹਨੂੰ ਪਰੇ ਨੂੰ ਹਟਾਈਏ ਔਰ ਫਿਰ ਵੇਖੀਏ ਕਿ ਆਪਾਂ ਬਾਣੀ ਪੜ੍ਹੀਏ, ਬਾਣੀ ਤੋਂ ਪ੍ਰੇਰਨਾ ਲਈਏ, ਜੀਵਨਾ ਸਫਲ ਜੀਵਨ, ਕਿ ਆਪਾਂ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਜੀਉ ਕੇ ਜਾਣਾ। ਫੈਸਲਾ ਨੌਜਵਾਨੋ ਤੁਸੀਂ ਆਪ ਕਰਨਾ, ਆਪਾਂ ਆਪ ਕਰਨਾ ਕਿ ਆਪਾਂ ਆਪਣਾ ਨਾਮ ਇਤਿਹਾਸ ਦੇ ਪੰਨਿਆਂ ਦੇ ਉੱਪਰ ਸੁਨਹਿਰੀ ਅੱਖਰਾਂ ਦੇ ਨਾਲ ਲਿਖਵਾਉਣਾ ਜਾਂ ਫਿਰ ਆਪਾਂ ਆਪਣਾ ਨਾਮ ਮਿੱਟੀ ਘੱਟੇ ਰੋਲ ਕੇ ਜਾਣਾ, ਆਪਣੇ ਮਾਤਾ ਪਿਤਾ ਦਾ ਨਾਮ ਵੀ ਮਿੱਟੀ ਘੱਟੇ ਰੋਲਣਾ। ਇਹ ਫੈਸਲਾ ਆਪਾਂ ਆਪ ਕਰਨਾ। ਮੈਂ ਉਮੀਦ ਕਰਦਾ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨੀ ਚਾਹੁੰਦਾ ਇੱਕ ਪੱਤਰਕਾਰ ਹੋਣ ਦੇ ਨਾਤੇ, ਪੰਜਾਬ ਦਾ ਪੱਤਰਕਾਰ ਹੋਣ ਦੇ ਨਾਤੇ, ਕਿ ਪੰਜਾਬੀਓ, ਉਹ ਮੇਰੇ ਨੌਜਵਾਨ ਵੀਰੋ, ਉਹ ਨਾ ਆਪਣੀਆਂ ਜ਼ਿੰਦਗੀਆਂ ਭੰਗ ਦੇ ਭਾੜੇ ਗਵਾਓ ਓਏ। ਜੇ ਕਿਸੇ ਨੂੰ ਲੱਗਦਾ ਕਿ ਮੈਂ ਇੱਕ ਗ੍ਰਾਮ ਚਿੱਟੇ ਦੀ ਖਾਤਰ ਕੁਝ ਵੀ ਕਰ ਸਕਦਾ, ਤੇ ਭਲਿਓ ਮੁੜ ਕੇ ਇਦਾਂ ਦਾ ਕਾਰਜ ਕਰਨ ਤੋਂ ਬਾਅਦ ਬਚਣਾ ਤਾਂ ਨਹੀਂ ਹੈਗਾ ਨਾ। ਫਿਰ ਫਿਰ ਪੁਲਿਸ ਦਾ ਸਾਹਮਣਾ ਕਰਨਾ ਪੈਣਾ, ਫਿਰ ਆਪਣੀ ਜ਼ਿੰਦਗੀ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ ਗੁਜ਼ਾਰਨੀ ਪਊਗੀ। ਵੀਹਾਂ ਸਾਲਾਂ ਬਾਅਦ, ਚੌਦਾਂ ਸਾਲਾਂ ਬਾਅਦ ਜਾਂ ਉਮਰ ਭਰ ਦੀ ਸਜ਼ਾ ਹੋ ਜਾਊਗੀ। ਤਾਂ ਮੈਨੂੰ ਦੱਸੋ, ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ ਇੰਨੇ ਵਰ੍ਹੇ ਬਿਤਾਉਣ ਤੋਂ ਬਾਅਦ ਕੀ ਮਨ ਦੇ ਵਿੱਚ ਸਵਾਲ ਨਾ ਆਊਗਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਖੱਟਿਆ ਤੇ ਖੱਟਿਆ ਕੀ? ਸੋਚ ਕੇ ਦੇਖੋ ਭਲੇ ਓਏ ਨੌਜਵਾਨੋ। ਉਹ ਜਿਹੜੇ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਸੂਰਬੀਰ ਬਹਾਦਰ ਯੋਧੇ, ਜਿਨ੍ਹਾਂ ਨੇ ਬੱਤੀ ਬੱਤੀ ਵਰ੍ਹੇ ਆਪਣੀਆਂ ਜ਼ਿੰਦਗੀਆਂ ਦੇ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਬਿਤਾਤੇ, ਅੱਜ ਦੁਨੀਆ ਭਰ ਵਿੱਚ ਬੈਠੇ ਸਿੱਖ ਇਨਸਾਫ ਪਸੰਦ ਲੋਕ ਉਹਨਾਂ ਨੂੰ ਸਲੂਟ ਕਰਦੇ ਆ। ਕਿਉਂ ਕਰਦੇ ਆ ਭਲਾ? ਉਹਨਾਂ ਵਿੱਚ ਵੀ ਜੁਰਤ ਸੀਗੀ, ਉਹਨਾਂ ਵਿੱਚ ਵੀ ਦਲੇਰੀ ਸੀਗੀ, ਪਰ ਉਹਨਾਂ ਨੂੰ ਪਤਾ ਸੀਗਾ ਕਿ ਆਪਾਂ ਆਪਣੀ ਜੁਰਤ, ਦਲੇਰੀ ਪੰਥ ਅਤੇ ਪੰਜਾਬ ਦੇ ਹਿੱਤ ਦੇ ਵਿੱਚ, ਪੰਥ ਤੇ ਪੰਜਾਬ ਦੇ ਭਲੇ ਵਿੱਚ ਲਵਾਉਣੀ ਆ, ਲਾਉਣੀ ਆ। ਮੇਰੇ ਵੀਰੋ, ਆਪਣੀਆਂ ਜ਼ਿੰਦਗੀਆਂ ਨੂੰ ਭੰਗ ਦੇ ਭਾੜੇ ਨਾ ਗਵਾਓ। ਆਪਣੇ ਹੀ ਹੱਥੀਂ ਆਪਣੇ ਪੰਜਾਬ ਦੇ ਆਪਣੇ ਭਾਈਆਂ ਦੇ ਕਤਲ ਕਰਨ ਬਾਰੇ ਨਾ ਸੋਚੋ, ਆਪਣੇ ਹੀ ਭਾਈਆਂ ਨੂੰ ਧਮਕਾਓ ਨਾ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਜੁਰਤ ਹੈਗੀ ਆ, ਉਹਨੂੰ ਚੰਗੇ ਪਾਸੇ ਲਾਓ, ਇੰਨੀ ਕੁ ਮੇਰੀ ਬੇਨਤੀ ਹੈ। ਬਾਕੀ ਸਾਰੇ ਸਮਝਦਾਰ ਨੇ, ਬਹੁਤ ਜ਼ਿਆਦਾ ਸਮਝਦਾਰ ਨੇ। ਉਮੀਦ ਕਰਦੇ ਹਾਂ ਕਿ ਆਪਾਂ ਸਮਝਦਾਰੀ ਤੋਂ ਕੰਮ ਲਵਾਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ।